ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੇ ਕਿ ਫਰੈਂਡ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਹਾਂ। ਤੇ ਫਰੈਂਡ welcome ਕਰਦੀ ਹਾਂ ਤੁਹਾਡੇ ਆਪਣੇ Sidhu RK family channel ਦੇ ਵਿੱਚ। ਤੇ ਫਰੈਂਡ ਅੱਜ ਦਾ ਆਪਣਾ ਟੌਪਿਕ ਹੈਗਾ ਕਿ House wife ਕਿਵੇਂ fast ਕੰਮ ਸਿਲਾਈ ਦਾ ਕਰ ਸਕਦੀਆਂ ਨੇ, ਕਿਵੇਂ ਆਪਾਂ 8 ਤੋਂ 10 ਸ਼ਰਟਾਂ ਜਿਹੜੀਆਂ ਆਪਾਂ ਕੱਢ ਸਕਦੇ ਹਾਂ। ਠੀਕ ਹੈ ਜੀ, ਤੇ ਬਣੇ ਰਹਿਣਾ ਆਪਣੇ ਬਲੌਗ ਦੇ ਵਿੱਚ। ਤੇ ਅਗਰ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਜਿਹੜੇ ਚੈਨਲ ਤੇ ਆਪਣੇ ਨਵੇਂ ਆਉਂਦੇ ਹੋ, ਪਲੀਜ਼ ਚੈਨਲ ਨੂੰ subscribe ਕਰ ਲੈਣਾ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰਨਾ। ਤੇ ਲਓ ਜੀ ਫਰੈਂਡ, ਇੱਥੇ ਹੋ ਗਈ ਸੀਗੀ ਸ਼ਾਮ, ਸੋਰੀ ਰਾਤ ਹੋ ਗਈ ਸੀਗੀ। ਇੱਥੇ ਮੈਂ ਆਪਣੇ ਕਿਚਨ ਦਾ ਯਾਨੀ ਕਿ ਰੋਟੀ ਪਾਣੀ ਆਪਣਾ ਕਰਕੇ ਕਰਨ ਲੱਗੀ ਸੀਗੀ ਆਪਣੀ ਸ਼ਰਟ ਕਟਿੰਗ। ਮੈंने ਇੱਥੇ ਦੋ ਸ਼ਰਟਾਂ ਨੇ, ਸੋਰੀ ਤਿੰਨ ਸ਼ਰਟਾਂ ਇੱਥੇ ਮੈਂ ਕਟਿੰਗ ਕਰ ਲਈਆਂ ਸੀਗੀਆਂ। ਸਲਵਾਰਾਂ ਤਾਂ ਤੁਹਾਨੂੰ ਪਤਾ ਹੀ ਹੈ ਮੈਂ ਦਿਨੇ ਕਟਿੰਗ ਕਰ ਲਈਆਂ ਸੀਗੀਆਂ। ਵੈਸੇ ਇੱਥੇ ਮੈਂ ਹੁਣ ਸ਼ਰਟਾਂ ਵਗੈਰਾ ਆਪਣੀ ਕਟਿੰਗ ਕਰਨ ਲੱਗ ਰਹੀ ਸੀਗੀ ਤੇ ਇੱਕ ਕਟਿੰਗ ਤਾਂ ਆਪਣੀਆਂ ਹੋ ਗਈਆਂ ਸੀਗੀਆਂ। ਮੈਂ ਸੋਚਿਆ ਵੀ ਚਲੋ ਕਿਉਂ ਨਾ ਮੈਂ ਹੁਣ ਸ਼ਰਟ ਜਿਹੜੀ ਹੈਗੀ, ਹੁਣ ਟਾਈਮ ਹੈਗਾ ਸੀਗਾ ਮੇਰੇ ਕੋਲ ਵੀ ਸਿੰਪਲ ਜਿਹੀ ਸ਼ਰਟ ਹੈ, ਹੁਣ ਮੈਂ ਸਟਿਚਿੰਗ ਕਰ ਲੈਂਦੀ ਹਾਂ। ਤੇ ਇੱਥੇ ਹੁਣ ਮੈਨੂੰ ਸ਼ਾਮ ਨੂੰ ਵੀ ਉੱਠਣਾ ਵੀ ਨਹੀਂ ਪੈਣਾ ਹੈਗਾ, ਕਿਉਂਕਿ ਹੁਣ ਬੱਚੇ ਚਲੋ ਹੁਣ ਰਾਤ ਨੂੰ ਤਾਂ ਬਾਹਰ ਅੰਦਰ ਜਾਣਗੇ ਨਹੀਂ, ਹੈ ਨਾ। ਦਿਨੇ ਤਾਂ ਆਪਾਂ ਨੂੰ ਐ ਹੁੰਦਾ ਵੀ ਚਲੋ ਬਾਹਰ ਨਾ ਨਿਕਲ ਜਾਣ, ਗੇਟ 'ਚੋਂ ਬਾਹਰ ਨਾ ਵਗ ਜਾਣ, ਐ ਨਾ ਹੋ ਜੇ ਵਾਹ ਨਾ ਹੋ ਜੇ, ਵੀ ਕੰਮ ਧੰਦਾ ਆਪਾਂ ਨੂੰ ਹੁਣ ਇੰਨਾ ਹੈ ਨਹੀਂ ਗਾ ਰਾਤ ਨੂੰ। ਇਸ ਕਰਕੇ ਮੈਂ ਕਿਹਾ ਚਲੋ ਹੁਣ ਮੈਂ ਘੰਟੇ ਦੇ ਅੰਦਰ ਅੰਦਰ ਜਿਹੜੀ ਅੱਧੇ ਪੌਣੇ ਘੰਟੇ ਦੇ ਅੰਦਰ ਅੰਦਰ ਜਿਹੜੀ ਇਹ ਸ਼ਰਟ ਆਪਾਂ ਸਟਿਚ ਕਰ ਲਵਾਂਗੇ। ਤੇ ਇੱਥੇ ਮੈਂ ਤਿੰਨ ਸ਼ਰਟਾਂ ਆਪਣੀਆਂ ਜਿਹੜੀ ਸੀਗੀਆਂ ਸਟਿਚ ਕਟਿੰਗ ਕਰ ਲਈਆਂ ਸੀਗੀਆਂ ਤੇ ਇੱਕ ਸ਼ਰਟ ਹੁਣ ਮੈਂ ਸਟਿਚ ਕਰ ਰਹੀ ਸੀਗੀ। ਤੁਸੀਂ ਵੀ ਦੇਖੋ ਹੈ ਨਾ ਕੀ ਕਰ ਸਕਦੇ ਹੋ। ਅਗਰ ਜੇ ਤੁਸੀਂ ਵੀ House wife ਹੋ, ਤੁਸੀਂ ਵੀ ਸਿਲਾਈ ਕਰਦੇ ਹੋ, ਆਪਣੇ ਬੱਚੇ ਛੋਟੇ ਨੇ, ਤਾਂ ਤੁਸੀਂ ਵੀ ਕੀ ਕਰਿਆ ਕਰੋ, ਜਿਹੜੀਆਂ ਆਪਣੀਆਂ ਸਲਵਾਰਾਂ ਹੈਗੀਆਂ ਨੇ ਉਹ ਤੁਸੀਂ ਪਹਿਲਾਂ ਹੀ ਕਟਿੰਗ ਕਰ ਲਿਆ ਕਰੋ। ਮੈਂ ਇੰਝ ਹੀ ਕਰਦੀ ਹੁੰਦੀ ਹਾਂ, ਜਿਹੜੇ ਮੇਰੇ 2-3 ਦਿਨ ਦੇ ਜਿਹੜੀਆਂ ਸੂਟ ਹੁੰਦੇ ਨੇ ਦੇਣੇ ਹੁੰਦੇ ਨੇ, ਉਹ ਮੈਂ ਉਹਨਾਂ ਦੀਆਂ ਸਲਵਾਰਾਂ ਜਿਹੜੀ ਹੁੰਦੀਆਂ ਨੇ ਪਹਿਲਾਂ ਹੀ ਕਟਿੰਗ ਕਰਕੇ ਉਹ ਮੈਂ ਆਪਣੇ ਹੈਲਪਰ ਨੂੰ, ਜਿਹੜੇ ਆਪਣੇ ਕਾਰੀਗਰ ਹੁੰਦੇ ਨੇ, ਮੈਂ ਉਹਨਾਂ ਨੂੰ ਦੇ ਦਿੰਦੀ ਹੁੰਦੀ ਹਾਂ। ਜਿਨ੍ਹਾਂ ਤੋਂ ਮੈਂ ਸਲਵਾਰਾਂ ਸਟਿਚ ਕਰਵਾਉਂਦੀ ਹਾਂ, ਬਾਹਰੇ ਸਟਿਚ ਕਰਵਾਉਂਦੀ ਹੁੰਦੀ ਹਾਂ, ਮੈਂ ਉਹਨਾਂ ਨੂੰ ਮੈਂ ਪਹਿਲਾਂ ਹੀ ਦੇ ਦਿੰਦੀ ਹੁੰਦੀ ਹਾਂ। ਅਤੇ ਫਿਰ ਜਦੋਂ ਫਿਰ ਮੈਨੂੰ ਟਾਈਮ ਲੱਗਦਾ ਆਪਣਾ, ਤਾਂ ਮੈਂ ਆਪਣੀ ਜਿਹੜੀ ਸ਼ਰਟ ਹੁੰਦੀ ਆ ਉਹ ਕਟਿੰਗ ਕਰ ਲੈਂਦੀ ਹੁੰਦੀ ਹਾਂ। ਮੈਂ ਜ਼ਿਆਦਾਤਰ ਜਿਹੜੀ ਕਟਿੰਗ ਆ ਉਹ ਮੈਂ ਰਾਤ ਨੂੰ ਹੀ ਕਰਦੀ ਹੁੰਦੀ ਹਾਂ, ਕਿਉਂਕਿ ਦਿਨੇ ਮੈਨੂੰ ਇੰਨਾ ਟਾਈਮ ਨਹੀਂ ਲੱਗਦਾ ਹੈਗਾ, ਕਿਉਂਕਿ YouTube ਵੀ ਹੋ ਗਿਆ, ਬੱਚੇ ਵੀ ਹੋ ਗਏ, ਘਰ-ਬਾਰ ਵੀ ਦੇਖੋ ਸਾਂਭਣਾ ਹੁੰਦਾ। ਘਰ-ਬਾਰ ਵੀ ਨਹੀਂ ਦੇਖੋ ਆਪਣਾ ਕੰਮਕਾਰ ਆਪਾਂ ਛੱਡ ਸਕਦੇ ਹੈਗੇ ਅਤੇ ਆਪਾਂ ਸਟਿਚਿੰਗ ਦਾ ਕੰਮ ਵੀ ਨਹੀਂ ਦੇਖੋ ਆਪਾਂ ਛੱਡ ਸਕਦੇ ਹੈਗੇ, ਆਪਾਂ ਆਪਣੇ ਕਸਟਮਰ ਨੂੰ ਵੀ ਨਿਰਾਸ਼ ਨਹੀਂ ਕਰ ਸਕਦੇ ਹੈਗੇ। ਇਸ ਕਰਕੇ ਆਪਾਂ ਨੂੰ ਸਾਰੇ ਕੰਮ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੇ ਨੇ ਕਰਨੇ। ਠੀਕ ਹੈ ਜੀ। ਅਤੇ ਮੈਂ ਕੀ ਕਰਦੀ ਹੁੰਦੀ ਹਾਂ, ਜਿਹੜੀਆਂ ਸਲਵਾਰਾਂ ਨੇ ਉਹ ਮੈਂ ਬਾਹਰੇ ਦਿੰਦੀ ਹੁੰਦੀ ਹਾਂ। ਬਾਹਰੇ ਦੇਣ ਨਾਲ ਇਹ ਫਾਇਦੇ ਹੋ ਜਾਂਦੇ ਨੇ, ਅਤੇ ਜਿੱਥੇ ਆਪਾਂ ਸਲਵਾਰ ਸਟਿਚ ਕਰਾਂਗੇ ਉੱਥੇ ਮੈਂ ਆਪਣੀ ਜਿਹੜੀਆਂ ਦੋ ਸ਼ਰਟਾਂ ਹੋਰ ਮੈਂ ਸਟਿਚ ਕਰ ਸਕਦੀ ਹਾਂ, ਕਿਉਂਕਿ ਸਲਵਾਰ ਦੇ ਵਿੱਚ ਵੀ ਦੇਖੋ ਘੰਟਾ ਡੇਢ ਘੰਟਾ ਲੱਗ ਜਾਂਦਾ ਹੈ ਨਾ, ਤਾਂ ਉੱਥੇ ਮੈਂ ਜਿਹੜੀ ਆਪਣੀ ਸ਼ਰਟ ਸਟਿਚ ਕਰ ਸਕਦੀ ਹਾਂ। ਅਤੇ ਤੁਸੀਂ ਵੀ ਅਗਰ ਜੇ ਸਲਵਾਰਾਂ ਤੁਸੀਂ ਆਪ ਸਟਿਚ ਕਰਦੇ, ਤੁਸੀਂ ਆਪ ਨਾ ਸਟਿਚ ਕਰਿਆ ਕਰੋ, ਤੁਸੀਂ ਬਾਹਰੇ ਸਿਲਾਈ ਕਰਵਾਇਆ ਕਰੋ, ਤਰਪਾਈ ਵੀ ਤੁਸੀਂ ਬਾਹਰੇ ਹੀ ਕਰਵਾਇਆ ਕਰੋ। ਠੀਕ ਹੈ ਜੀ, ਐਂ ਕਰਿਆ ਕਰੋ। ਇਹਦੇ ਵਿੱਚ ਕੀ ਹੋਊਗਾ, ਜਿੱਥੇ ਤੁਸੀਂ ਸਲਵਾਰ ਬਣਾਓਗੇ ਉੱਥੇ ਤੁਸੀਂ ਜਿਹੜੀ ਸ਼ਰਟ ਆਪਣੀ ਬਣਾਓਗੇ, ਇਹਦੇ ਵਿੱਚ ਤੁਹਾਡਾ ਹੀ ਫਾਇਦਾ। ਦੇਖੋ ਅਗਰ ਆਪਾਂ ਇੱਕ ਸਲਵਾਰ ਦੀ ਆਪਾਂ ਬਾਹਰੇ ਦੇ ਰਹੇ ਹਾਂ, ਜਿੰਨੇ ਵੀ ਤੁਹਾਡੇ ਏਰੀਏ ਦੇ ਹਿਸਾਬ ਨਾਲ ਰੇਟ ਹੁੰਦਾ ਹੈ ਨਾ, ਜਿੰਨਾ ਤੁਹਾਡਾ ਰੇਟ ਹੈ, ਅਗਰ ਆਪਾਂ 30-40 ਰੁਪਏ ਆਪਾਂ ਬਾਹਰ ਵੀ ਦੇ ਦੇਵਾਂਗੇ, ਉਹਦੇ 'ਚ ਕੋਈ ਆਪਣਾ ਕੋਈ ਜ਼ਿਆਦਾ ਲੋਸ ਨਹੀਂ ਹੁੰਦਾ ਹੈਗਾ। ਉਹਦੇ ਤੋਂ ਆਪਾਂ ਦੁੱਗਣਾ ਦੁੱਗਣਾ ਆਪਾਂ ਦੂਜੀ ਸ਼ਰਟ ਬਣਾ ਕੇ ਆਪਾਂ ਕਰਾਂਗੇ, ਕਮਾਵਾਂਗੇ। ਜਿੱਥੇ ਕਿਉਂ ਕਈ ਵਾਰੀ ਕਾਹਲੀ ਦੇ ਕੱਪੜੇ ਹੁੰਦੇ ਨੇ, ਫਿਰ ਕਾਹਲੀ 'ਚ ਆਪਾਂ ਸਲਵਾਰਾਂ ਵੀ ਆਪਾਂ ਆਪ ਬਣਾਈਏ, ਟਾਈਮ ਕਿੰਨਾ ਵੇਸਟ ਹੁੰਦਾ। ਤਾਂ ਤੁਸੀਂ ਸਲਵਾਰਾਂ ਬਾਹਰ ਦਿਆ ਕਰੋ, ਇਹਦੇ ਨਾਲ ਹੋਊਗਾ ਤੁਸੀਂ ਕਾਫੀ ਜਿਹੜੀਆਂ ਸ਼ਰਟਾਂ ਨੇ ਉਹ ਤੁਸੀਂ ਆਪ ਸਟਿਚ ਕਰੋਗੇ, ਇੱਕ ਦਿਨ ਦੇ ਵਿੱਚ ਤੁਸੀਂ ਕਾਫੀ ਸੂਟ ਜਿਹੜੇ ਨੇ ਕੱਢ ਸਕਦੇ ਹੋ। ਅਤੇ ਹੋ ਸਕੇ ਤਾਂ ਜ਼ਿਆਦਾਤਰ ਤੁਸੀਂ ਜਿਹੜੀ ਕਟਿੰਗ ਹੈ ਤੁਸੀਂ ਰਾਤ ਨੂੰ ਹੀ ਕਰਕੇ ਰੱਖ ਲਿਆ ਕਰੋ। ਅਗਰ ਜੇ ਤੁਸੀਂ ਰਾਤ ਨੂੰ ਵੀ ਟਾਈਮ ਹੋਵੇ ਤਾਂ ਤੁਸੀਂ ਇੱਕ ਅੱਧੀ ਜਿਹੜੀ ਸ਼ਰਟ ਹੈ ਉਹ ਰਾਤ ਨੂੰ ਵੀ ਸਟਿਚ ਕਰ ਸਕਦੇ ਹੋ, ਜਿਹੜੀ ਤੁਹਾਡੀ ਕਾਹਲੀ ਵਾਲੀ ਹੁੰਦੀ ਹੈ, ਠੀਕ ਹੈ ਜੀ। ਅਗਰ ਜੇ ਤੁਹਾਡੇ ਬੱਚੇ ਠੀਕ ਨੇ, ਵਧੀਆ ਨੇ, ਹੈ ਨਾ, ਮਤਲਬ ਕਿ ਵੱਡੇ ਨੇ, ਸਿਆਣੇ ਨੇ, ਤੁਸੀਂ ਸਵੇਰੇ ਜਿਹੜਾ ਕੋਈ ਸਟਿਚਿੰਗ ਕਰ ਸਕਦੇ ਹੋ। ਮੈਂ ਕਈ ਵਾਰੀ ਇੰਝ ਹੀ ਕਰਦੀ ਹੁੰਦੀ ਹਾਂ। ਮੈਂ ਜ਼ਿਆਦਾਤਰ ਜਿਹੜੀ, ਚਲੋ ਹੁਣ ਤਾਂ ਸੀਜ਼ਨ ਇੰਨਾ ਹੈ ਨਹੀਂ ਗਾ ਨਾ, ਕੰਮ ਕਾਰ ਦਾ ਇੰਨਾ ਹੈ ਨਹੀਂ ਗਾ, ਤਾਂ ਮੈਂ ਰਾਤ ਨੂੰ ਕਟਿੰਗ ਕਰ ਲੈਂਦੀ ਹੁੰਦੀ ਹਾਂ। ਕਈ ਵਾਰੀ ਤਾਂ ਜਦੋਂ ਅੱਗੇ ਅੱਗੇ ਚਲੋ ਸੀਜ਼ਨ ਚੱਲੂਗਾ, ਕੰਮ ਵਧੀਆ ਚੱਲੂਗਾ, ਤਾਂ ਮੈਂ ਰਾਤ ਨੂੰ ਕਟਿੰਗ ਕਰਕੇ ਰਾਤ ਨੂੰ ਹੀ ਸਟਿਚਿੰਗ ਕਰ ਲੈਂਦੀ ਹੁੰਦੀ ਹਾਂ ਅਤੇ ਦਿਨ ਵਾਸਤੇ ਮੈਂ ਕਟਿੰਗ ਕਰਕੇ ਰੱਖ ਲੈਂਦੀ ਹੁੰਦੀ ਹਾਂ। ਫਿਰ ਬੱਚਿਆਂ ਦੇ ਉੱਠਣ ਤੋਂ ਪਹਿਲਾਂ ਇੱਕ ਸ਼ਰਟ ਮੈਂ ਫੇਰ ਬਣਾ ਕੇ ਆਪਣਾ ਸਵੇਰੇ ਫਿਰ ਆਪਣੇ ਕੰਮ ਧੰਦੇ ਲੱਗ ਜਾਂਦੀ ਹੁੰਦੀ ਹਾਂ ਅਤੇ ਤਰਪਾਈ ਵਗੈਰਾ ਵੀ ਫਿਰ ਮੈਂ ਬਾਹਰ ਹੀ ਦਿੰਦੀ ਹੁੰਦੀ ਹਾਂ। ਫਿਰ ਮੇਰਾ ਸਿਰਫ ਕੰਮ ਹੁੰਦਾ ਸਿਰਫ ਸ਼ਰਟ ਸਟਿਚਿੰਗ ਕਰਨ ਅਤੇ ਕਟਿੰਗ ਦਾ, ਮੇਰਾ ਸਿਰਫ ਇੰਨਾ ਕੁ ਕੰਮ ਹੁੰਦਾ। ਬਾਕੀ ਕੰਮ ਜਿਹੜੇ ਹੁੰਦੇ ਨੇ ਜਿਵੇਂ ਇੰਟਰਲੋਕ ਹੋ ਗਈਆਂ, ਇੰਟਰਲੋਕ ਚਲੋ ਮੇਰੇ ਹਸਬੈਂਡ ਕਰਵਾ ਦਿੰਦੇ ਨੇ। ਅਗਰ ਜੇ ਤੁਹਾਡੇ ਘਰ 'ਚੋਂ ਕੋਈ ਹੈਗਾ, ਕੋਈ ਹੈਲਪ ਤੁਹਾਡੀ ਕਰਵਾ ਸਕਦਾ, ਤੁਹਾਡੀ ਨਣਦ ਹੋ ਗਈ, ਤੁਹਾਡੀ ਭੈਣ ਹੋ ਗਏ ਜਾਂ ਤੁਹਾਡੇ ਹਸਬੈਂਡ ਹੋ ਗਏ, ਚਲੋ ਕਈ ਵਾਰੀ ਘਰੇ ਹੁੰਦੇ ਨੇ ਤਾਂ ਉਹ ਵੀ ਤੁਹਾਡੀ ਹੈਲਪ ਕਰਵਾ ਸਕਦੇ ਨੇ, ਇੰਟਰਲੋਕ ਵਗੈਰਾ ਉਹ ਕਰ ਸਕਦੇ ਨੇ। ਮੇਰੇ ਦੇਖੋ ਮੇਰੇ ਹਸਬੈਂਡ ਜਿਹੜੇ ਹੈਗੇ ਨੇ, ਜਦੋਂ ਘਰ ਹੁੰਦੇ ਨੇ, ਕਾਫੀ ਸੂਟ ਜਦੋਂ ਮੇਰੇ ਇਕੱਠੇ ਹੋ ਜਾਂਦੇ ਨੇ ਤਾਂ ਉਹ ਹੈਲਪ ਮੇਰੀ ਕਰ ਦਿੰਦੇ ਹੁੰਦੇ ਨੇ। ਨਹੀਂ ਤਾਂ ਅਦਰਵਾਈਜ਼ ਫਿਰ ਜਦੋਂ ਸਾਰੇ ਕੱਪੜੇ ਮੈਂ ਇਕੱਠੇ ਕਰਕੇ ਇੱਕੋ ਵਾਰੀ 'ਚ ਮੈਂ ਇੰਟਰਲੋਕ ਕਰ ਦਿੰਦੀ ਹੁੰਦੀ ਹਾਂ। ਅਤੇ ਜਦੋਂ ਕਟਿੰਗ ਦੇ ਹੁੰਦੇ ਨੇ 4-5 ਸੂਟ ਜਦੋਂ ਮੇਰੇ ਕੋਲ ਇਕੱਠੇ ਹੋ ਜਾਣ ਵੀ ਯਾਨੀ ਕਿ ਇੱਕ ਅੱਧੇ ਦਿਨ ਦੇ ਵਿੱਚ ਦੇਣੇ ਹੋਣ, ਤਾਂ ਮੈਂ 4-5 ਸਲਵਾਰਾਂ ਜਿਹੜੀ ਇਕੱਠੀ ਕਟਿੰਗ ਕਰ ਦਿੰਦੀ ਹੁੰਦੀ ਹਾਂ। ਸਿਰਫ ਮੇਰੀ ਜਿਹੜੀ ਸ਼ਰਟਾਂ ਰਹਿ ਜਾਂਦੇ ਨੇ, ਉਹ ਮੈਂ ਆਪਣੇ ਜਦੋਂ ਮੈਨੂੰ ਟਾਈਮ ਲੱਗਦਾ ਰਾਤ ਨੂੰ, ਸਵੇਰ ਨੂੰ ਮੈਂ ਕੱਢ ਲੈਂਦੀ ਹੁੰਦੀ ਹਾਂ। ਕਿਉਂਕਿ ਤੁਹਾਨੂੰ ਪਤਾ ਮੇਰੇ ਕੋਲ youtube ਵੀ ਹੈ, ਦੇਖੋ youtube ਵੀ ਮੈਨੂੰ ਟਾਈਮ ਦੇਣਾ ਹੁੰਦਾ ਅਤੇ ਮੇਰੇ ਬੱਚੇ ਵੀ ਛੋਟੇ ਨੇ, ਉੱਧਰ ਵੀ ਮੈਨੂੰ ਟਾਈਮ ਦੇਣਾ ਹੁੰਦਾ। ਅਗਰ ਜੇ ਮੈਂ ਦਿਨੇ ਕਰਾਂ ਕਟਿੰਗ ਤਾਂ ਮੇਰਾ ਜ਼ਿਆਦਾਤਰ ਟਾਈਮ ਕਟਿੰਗ ਦੇ ਵਿੱਚ ਹੀ ਲੰਘ ਜਾਂਦਾ, ਸਟਿਚਿੰਗ ਨੂੰ ਫਿਰ ਟਾਈਮ ਨਹੀਂ ਲੱਗਦਾ ਹੈਗਾ। ਇਸ ਕਰਕੇ ਮੈਂ ਦਿਨੇ ਕਰਦੀ ਹੁੰਦੀ ਹਾਂ ਕਟਿੰਗ, ਸਲਵਾਰਾਂ ਕਟਿੰਗ ਕਰਦੀ ਹੁੰਦੀ ਹਾਂ ਅਤੇ ਰਾਤ ਨੂੰ ਫਿਰ ਮੈਂ ਆਪਣੀ ਜਿਹੜੀ ਸ਼ਰਟ ਵਗੈਰਾ ਉਹ ਕਟਿੰਗ ਕਰਕੇ ਰੱਖ ਲੈਂਦੀ ਹੁੰਦੀ ਹਾਂ। ਮੈਂ ਇੰਝ ਕਰਦੀ ਹੁੰਦੀ ਹਾਂ, ਤੁਸੀਂ ਵੀ ਇੰਝ ਹੀ ਕਰਿਆ ਕਰੋ। ਅਤੇ ਜਿਹੜਾ ਕਟਿੰਗ ਦਾ ਕੰਮ ਹੁੰਦਾ ਉਹ ਪ੍ਰੋਪਰ ਹੀ ਤੁਸੀਂ ਇੱਕੋ ਵਾਰੀ 'ਚ ਜਦੋਂ ਤੁਹਾਡਾ ਕੱਪੜਾ ਵਿਛ ਗਿਆ ਨਾ ਤਾਂ ਤੁਸੀਂ ਇੱਕੋ ਵਾਰੀ 'ਚ ਕਟਿੰਗ ਕਰਿਆ ਕਰੋ, ਘੜੀ ਘੜੀ ਕੱਪੜਾ ਨਾ ਵਿਛਾਇਆ ਕਰੋ। ਜੇ ਕਈ ਵਾਰੀ ਕੀ ਹੁੰਦਾ, ਆਪਾਂ ਮਸ਼ੀਨ 'ਤੇ ਲੈ ਕੇ ਬਹਿ ਜਾਂਦੇ ਹਾਂ, ਕਈ ਵਾਰੀ ਗਲਾ ਕਟਿੰਗ ਕਰਨ ਲੱਗ ਜਾਂਦੇ ਹਾਂ, ਬੈਕ ਜਿਹੜਾ ਗਲਾ ਕਟਿੰਗ ਹੁੰਦਾ ਉਹ ਤੁਸੀਂ ਪਹਿਲਾਂ ਹੀ ਕਟਿੰਗ ਕਰਿਆ ਕਰੋ। ਜਿਹੜੀ ਫਰੰਟ ਕਾਟ ਹੁੰਦੀ ਉਹ ਵੀ ਤੁਸੀਂ ਪਹਿਲਾਂ ਹੀ, ਅਤੇ ਜਿਹੜੇ ਚਾਕਾਂ ਕੋਲੇ ਕੱਪੜਾ ਹੁੰਦਾ ਐਕਸਟਰਾ ਹੁੰਦਾ ਉਹ ਤੁਸੀਂ ਪਹਿਲਾਂ ਹੀ ਕਟਿੰਗ ਕਰਕੇ ਰੱਖ ਲਿਆ ਕਰੋ, ਤਾਂ ਕਿ ਜਦੋਂ ਤੁਸੀਂ ਮਸ਼ੀਨ 'ਤੇ ਬੈਠੋ, ਮਸ਼ੀਨ 'ਤੇ ਜਿਹੜਾ ਕੰਮ ਹੈ ਸਿਰਫ ਤੁਹਾਡਾ ਸਟਿਚਿੰਗ ਦਾ ਹੀ ਹੋਣਾ ਚਾਹੀਦਾ। ਅਤੇ ਜਦੋਂ ਤੁਸੀਂ ਕਟਿੰਗ ਕਰਦੇ ਹੋ, ਜਿਵੇਂ ਤੁਹਾਨੂੰ ਸੂਟ ਕਟਿੰਗ ਕਰ ਲਿਆ ਤਾਂ ਉਹਨਾਂ ਦੀਆਂ ਜਿਹੜੀਆਂ ਰੀਲਾਂ ਬੁਕਰਮ ਹੁੰਦੀਆਂ ਨੇ, ਗਲੇ ਹੁੰਦੇ ਨੇ, ਉਹ ਪਹਿਲਾਂ ਹੀ ਕਟਿੰਗ ਕਰ ਲਿਆ ਕਰੋ ਜਿਹੜਾ ਤੁਸੀਂ ਬੁਕਰਮ 'ਤੇ ਗਲਾ ਕਟਿੰਗ ਕਰਦੇ ਹੋ, ਠੀਕ ਹੈ ਜੀ। ਮੈਂ ਤਾਂ ਇੰਝ ਹੀ ਕਰਦੀ ਹੁੰਦੀ ਹਾਂ, ਪਹਿਲਾਂ ਹੀ ਆਪਣਾ ਮਸ਼ੀਨ 'ਤੇ ਲੈ ਕੇ ਮਸ਼ੀਨ 'ਤੇ ਯਾਨੀ ਕਿ ਬੈਠਣ ਤੋਂ ਪਹਿਲਾਂ ਹੀ ਸਾਰਾ ਪ੍ਰੋਪਰ ਜਿਹੜਾ ਸਮਾਨ ਹੈ ਉਹ ਇੱਕ ਵਾਰੀ ਕਰ ਲੈਂਦੀ ਹੁੰਦੀ ਹਾਂ। ਮੈਨੂੰ ਐਂ ਹੁੰਦਾ ਵੀ ਬਾਰ-ਬਾਰ ਮੈਨੂੰ ਉੱਠਣਾ ਨਾ ਪਵੇ। ਅਗਰ ਜੇ ਆਪਾਂ ਉੱਠ ਜਾਂਦੇ ਹਾਂ ਮਸ਼ੀਨ ਤੋਂ, ਹੈ ਨਾ, ਤਾਂ ਆਪਾਂ ਨੂੰ ਤੁਹਾਨੂੰ ਪਤਾ ਹੀ ਆਪਾਂ ਨੂੰ ਕੰਮ ਦੇ ਵਿੱਚ ਹੋਰ ਕੰਮ ਯਾਦ ਆ ਜਾਂਦੇ ਨੇ ਵੀ ਆਹ ਵੀ ਕਰ ਲਾ, ਆਹ ਵੀ ਕਰ ਲੈ, ਹੈ ਨਾ। ਨਹੀਂ ਕਿ 10-15 ਮਿੰਟ ਤਾਂ ਮਾਮੂਲੀ ਜਿਹੀ ਗੱਲ ਆਪਾਂ ਨੂੰ ਲੱਗ ਹੀ ਜਾਂਦੇ ਨੇ ਦੁਬਾਰਾ ਬੈਠਣ 'ਚ। ਇਸ ਕਰਕੇ ਪਹਿਲਾਂ ਹੀ ਆਪਣੀ ਜਿਹੜੀ ਸਾਰੀ ਕਟਿੰਗ ਕਰ ਲਿਆ ਕਰੋ। ਐਵੇਂ ਤੁਸੀਂ ਜੇ ਇਸ ਹਿਸਾਬ ਨਾਲ ਤੁਸੀਂ ਚੱਲੋਗੇ, ਪ੍ਰੋਪਰ ਕਟਿੰਗ ਕਰੋਗੇ, ਸਲਵਾਰਾਂ ਤੁਸੀਂ ਬਾਹਰ ਦੋਗੇ, ਤਰਪਾਈਆਂ ਤੁਸੀਂ ਬਾਹਰ ਦੋਗੇ, ਤਾਂ ਤੁਸੀਂ ਕਾਫੀ ਜਿਹੜੇ ਸ਼ਰਟਾਂ ਵਗੈਰਾ ਹੈਗੀਆਂ ਨੇ ਉਹ ਤੁਸੀਂ ਸਟਿਚ ਕਰ ਸਕਦੇ ਹੋ। ਠੀਕ ਹੈ ਜੀ। ਜਦ ਫਿਰ ਤੁਹਾਨੂੰ ਟਾਈਮ ਲੱਗੂਗਾ, ਇਹਦੇ ਨਾਲ ਨਾਲ ਕੀ ਹੁੰਦਾ, ਆਪਾਂ ਆਪਣੇ ਘਰ ਦੇ ਜਿਹੜੇ ਕੰਮ ਹੁੰਦੇ ਨੇ ਉਹਨਾਂ ਨੂੰ ਵੀ ਆਪਾਂ ਪ੍ਰੋਪਰ ਟਾਈਮ ਦੇ ਪਾਉਂਦੇ ਹਾਂ। ਜਿਹੜੇ ਆਪਣੇ ਕਸਟਮਰ ਹੁੰਦੇ ਨੇ ਉਹ ਵੀ ਖੁਸ਼ ਰਹਿੰਦੇ ਨੇ ਅਤੇ ਵਧੀਆ ਆਪਾਂ ਕੰਮ ਜਿਹੜਾ ਸਟਿਚਿੰਗ ਕਰ ਸਕਦੇ ਅਤੇ ਵੱਧ ਤੋਂ ਵੱਧ ਆਪਾਂ ਫਿਰ ਆਪਾਂ ਜਿਹੜਾ ਪੈਸੇ ਕਮਾ ਸਕਦੇ ਹਾਂ।
ਅਤੇ ਵੱਧ ਤੋਂ ਵੱਧ ਆਪਾਂ ਜਿਹੜੀ ਸ਼ਰਟ ਹੈ ਉਹ ਆਪਾਂ
ਐਵੇਂ ਤੁਸੀਂ ਕਰਿਆ ਕਰੋ। ਅਤੇ ਲਓ ਜੀ ਫਰੈਂਡ, ਗੱਲਾਂ ਬਾਤਾਂ ਦੇ ਵਿੱਚ ਇੱਥੇ ਮੇਰੇ ਸਵੇਰ ਵੀ ਹੋ ਗਈ ਸੀਗੀ। ਸਵੇਰ ਦੇ ਮੈਂਨੇ ਸਾਰੇ ਯਾਨੀ ਕਿ ਜਿਹੜੇ ਸਾਫ਼ ਸਫਾਈਆਂ ਸੀਗੇ ਉਹ ਕਰ ਲਏ ਨੇ ਅਤੇ ਹੁਣ ਇੱਥੇ 10 ਕੁ ਵਜੇ ਸੀਗੇ ਵੈਸੇ। 10 ਤੋਂ ਬਾਅਦ ਫਿਰ ਮੈਂ ਆਪਣੇ ਜਿਹੜਾ ਮਸ਼ੀਨ 'ਤੇ ਬਹਿ ਜਾਵਾਂਗੀ, ਆਪਣਾ ਨਹਾ ਧੋ ਕੇ ਥੋੜ੍ਹਾ ਬਹੁਤਾ ਆਪਣਾ YouTube ਨੂੰ ਕੰਮ ਦੇਵਾਂਗੀ, ਟਾਈਮ ਦੇਵਾਂਗੀ। ਅਤੇ ਹੁਣ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ the and. ਅਗਰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਨਾ। ਸ਼ੇਅਰ ਕਰਨਾ ਨਾ ਭੁੱਲਣਾ ਅਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਕੱਲ੍ਹ ਨੂੰ ਫਿਰ ਮਿਲਾਂਗੇ ਨਵੀਂ ਜਿਹੀ ਪਿਆਰੀ ਜਿਹੀ ਵੀਡੀਓ ਦੇ ਨਾਲ। ਉਦੋਂ ਦੇ ਲਈ ਓਕੇ, ਟਾਟਾ, ਬਾਏ ਬਾਏ।